ਸਬ ਡਿਵੀਜ਼ਨ ਪਾਤੜਾਂ 'ਚ ਪੈਂਦੇ ਪਿੰਡ ਗੁਲਾੜ ਵਿਖੇ ਇੱਕ ਕਲਯੁੱਗੀ ਪੁੱਤਰ ਨੇ ਆਪਣੀ ਮਾਂ ਦਾ ਰਾੜਾ ਮਾਰ ਮਾਰ ਕਤਲ ਕਰ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਪਿੰਡ ਗੁਲਾੜ ਦੀ ਰਹਿਣ ਵਾਲੀ ਪੈਂਤੀ ਸਾਲਾ ਔਰਤ, ਜਿਸ ਦਾ ਨਾਮ ਜਿੱਤੋ ਬਾਈ ਸੀ, ਉਸ ਦੇ ਵੱਡੇ ਪੁੱਤਰ ਗੋਪੀ ਨੇ ਲੜਾਈ ਝਗੜਾ ਕਰਕੇ ਆਪਣੀ ਹੀ ਮਾਂ ਨੂੰ ਰਾੜਾ ਨਾਲ ਵਾਰ ਕਰਕੇ ਉਸ ਦਾ ਕਤਲ ਕਰ ਦਿੱਤਾ। ਜਾਣਕਾਰੀ ਦਿੰਦਿਆਂ ਉਸ ਦੇ ਦੂਸਰੇ ਪੁੱਤਰ ਗੁਰਪ੍ਰੀਤ ਨੇ ਦੱਸਿਆ, ਮੇਰੀ ਮਾਂ ਨੂੰ ਮੇਰੇ ਭਰਾ ਗੋਪੀ ਨੇ ਮਾਰਿਆ ਹੈ। ਉਹਨਾਂ ਦੱਸਿਆ ਕਿ ਮੇਰਾ ਭਰਾ ਨਸ਼ਾ ਕਰਨ ਦਾ ਆਦੀ ਹੈ, ਜਿਸ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ। ਸਮਾਣਾ ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ।
ਗੁਰਪ੍ਰੀਤ ਹੈ ਜੀ।
ਗੁਰਪ੍ਰੀਤ?
ਹਾਂਜੀ।
ਗੁਰਪ੍ਰੀਤ ਜੀ, ਡੈਥ ਹੋਈ, ਕੀ ਲੱਗਦੀ ਤੁਹਾਡੀ?
ਮੰਮੀ ਸੀਗੀ।
ਮੰਮੀ ਸੀ?
ਹਾਂਜੀ।
ਕਿਉਂ ਮਾਰਿਆ ਗਿਆ, ਕਿਹਨੇ ਮਾਰਿਆ?
ਵੱਡੇ ਭਾਈ ਨੇ ਜੀ।
ਵੱਡੇ ਭਾਈ ਨੇ?
ਹਾਂਜੀ।
ਕੀ ਨਾਮ ਉਹਦਾ?
ਗੋਪੀ ਹੈ ਜੀ।
ਗੋਪੀ?
ਹਾਂਜੀ।
ਕਿਉਂ, ਕੋਈ ਕਲੇਸ਼ ਸੀ, ਕਿਵੇਂ?
ਬਸ ਘਰੇ ਹੀ ਹਰ ਕਿਸੇ ਦੇ ਘਰੇ ਕਲੇਸ਼ ਹੀ ਹੁੰਦਾ ਜੀ, ਮਾੜਾ ਮੋਟਾ ਹੁੰਦਾ, ਲੜਾਈ ਝਗੜਾ ਹੁੰਦਾ ਜੀ। ਮੰਮੀ ਹੋਣੀ ਸਹੀ ਸੀਗੀ, ਸਭ ਕੁਝ ਠੀਕ ਸੀਗੀ, ਮੇਰੇ ਕੋਲ ਹੀ ਰਹਿੰਦੀ ਸੀਗੀ ਜੀ। ਵੱਡੇ ਭਾਈ ਨੂੰ ਅਲੱਗ ਕਮਰੇ ਬਣਾ ਕੇ ਦਿੱਤੇ ਹੋਏ ਸੀਗੇ ਜੀ। ਅਸੀਂ ਇਕੱਠੇ ਹੀ ਰਹਿੰਦੇ ਸੀ। ਉਹ ਵੀ ਵਿਆਹਿਆ ਸੀਗਾ, ਮੈਨੂੰ ਵਿਆਹ ਨੂੰ ਹੋਏ ਨੂੰ ਸਾਲ ਹੋਇਆ ਸੀਗਾ ਜੀ।
ਤੇ ਹੁਣ ਮਾਰੀ ਕਿਉਂ ਫਿਰ ਉਹਨੇ ਆਪਣੀ ਮਾਂ ਨੂੰ?
ਬਸ ਉਹੀ ਬਸ ਕਹਿੰਦਾ ਸੀ ਮੈਨੂੰ ਲੈਂਟਰ ਪਾ ਕੇ ਦਿਓ ਪਰਲੀ ਸਾਈਡ ਦੇ, ਖਰਚਾ ਮੰਗਦਾ ਸੀਗਾ ਸਾਡੇ ਤੋਂ ਹੀ, ਉਹਨੇ ਮਾਰਤੀ ਜੀ।
ਨਸ਼ੇ ਕਰਦਾ ਸੀ ਮੁੰਡਾ ਉਹ?
ਹਾਂਜੀ, ਨਸ਼ਾ ਕਰਦਾ ਸੀਗਾ ਜੀ।
ਕਰਦਾ ਸੀ?
ਹਾਂਜੀ।
ਕੀ ਮੰਗ ਕਰ ਰਹੇ ਸੀ?
ਮੰਗ ਕੀ, ਸਜ਼ਾ ਤਾਂ ਹੋਣੀ ਚਾਹੀਦੀ ਹੈ ਜੀ ਇਹਨੂੰ।
ਜਿਹੜੀ ਆਪਣੀ ਮਾਂ ਦੇ ਮੁੰਡੇ ਦੇ ਔਲਾਦ ਨੇ ਮਾਰਤੀ, ਕੀ ਕਿਹੜਾ ਪਿੰਡ ਦਾ ਰਹਿਣ ਵਾਲਾ ਸੀ, ਕੀ ਨਾਮ ਸੀ ਉਹਦਾ?
ਇਹ ਪਿੰਡ ਗਲਾੜ ਦੇ ਨੇ ਸਰ। ਕੱਲ੍ਹ ਢਾਈ ਵਜੇ ਦੇ ਕਰੀਬ ਇਨਫੋਰਮੇਸ਼ਨ ਆਈ ਸੀ ਥਾਣੇ ਉਹ 'ਤੇ। ਉਸ ਤੋਂ ਬਾਅਦ ਮੁੱਖ ਅਫਸਰ ਥਾਣਾ ਮੌਕੇ 'ਤੇ ਗਿਆ ਸੀਗਾ ਜੀ ਅਤੇ ਡੈੱਡ ਬੋਡੀ ਦਾ ਮੁਲਾਜ਼ਾ ਕਰਕੇ ਕਬਜ਼ੇ ਲੈ ਕੇ ਮੋਰਚਰੀ 'ਚ ਪੋਸਟਮਾਰਟਮ ਲਈ ਭੇਜਤੀ ਸੀ। ਫਿਰ ਉਹ ਜਿਹੜੀ ਮ੍ਰਿਤਕ ਲੇਡੀ ਹੈ ਜੀਤੋ ਬਾਈ ਦੇ ਪਰਿ ਦੇ ਪਰਿਵਾਰ ਵਾਲੇ ਅਤੇ ਉਹਦਾ ਲੜਕਾ, ਉਹਦਾ ਬ੍ਰਦਰ ਆਇਆ, ਉਹਨਾਂ ਦੀ ਸਟੇਟਮੈਂਟ 'ਤੇ ਜਿਹੜੀ ਹੈ ਸਟੇਟਮੈਂਟ ਲਿਖਾਈ, ਉਸ 'ਤੇ ਜਿਹੜਾ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਹੈ, ਗੋਪੀ ਪੁੱਤਰ ਪੰਜਾ ਰਾਮ 'ਤੇ ਅਤੇ ਹੁਣ ਡੈੱਡ ਬੋਡੀ ਦਾ ਜਿਹੜਾ ਪੋਸਟਮਾਰਟਮ ਕਰਾਇਆ ਜਾ ਰਿਹਾ ਜੀ। ਠੀਕ ਹੈ ਜੀ। ਤੇ ਦੇ
ਮਾਰਨ ਵਾਲਾ ਕੀ ਨਾਮ ਸੀ, ਕਿਹਨੇ ਮਾਰਿਆ ਹੈ?
ਮਹਾਰਾਜ ਗੋਪੀ ਜੀ।
ਗੁਰਪ੍ਰੀਤ?
ਹਾਂਜੀ।
ਉਹਦੀ ਮਾਂ ਸੀ ਨਾ ਇਹ?
ਉਹਦੀ ਮਾਂ ਸੀ।
ਕੀ ਕਾਰਵਾਈ ਕਰ ਰਹੇ ਸੀ?
ਇਹਤੇ ਮੁਕੱਦਮਾ ਦਰਜ ਕਰਤਾ ਸਰ, ਹੁਣ ਪੋਸਟਮਾਰਟਮ ਕਰਾ ਰਹੇ ਹਾਂ ਜੀ।
ਕੋਈ ਅਰੈਸਟ ਨਹੀਂ ਪਾਈ ਹੈ?
ਨਹੀਂ ਸਰ, ਅਜੇ ਕੋਈ ਅਰੈਸਟ ਨਹੀਂ। ਜੀ।